ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ। ਉਹ ਤਲਵੰਡੀ ਸਾਬੋ ਦੇ ਨਾਲਲੇ ਪਿੰਡ ਮਲਕਾਣੇ ਖੜੇ ਆ। ਜਦੋਂ ਪੀਣ ਵਾਲੇ ਪਾਣੀ ਦਾ ਵਾਟਰ ਵਰਕਸ ਦੀ ਪਾਈਪਲਾਈਨ ਦਾ ਮਸਲਾ ਹੋਵੇ ਤੇ ਉਹ ਲੰਮੇ ਸਮੇਂ ਤੋਂ ਲੋਕ ਪਿੰਡ ਦੇ ਤਿਹਾਏ ਮਰ ਰਹੇ। ਹੁਣ ਦੋ ਮਹੀਨੇ ਪਹਿਲਾਂ ਉਹਨਾਂ ਨੂੰ ਵਾਟਰ ਵਰਕਸ ਦਾ ਪਾਣੀ ਹੈ ਜਿਹੜਾ ਸੂਆ ਬਣਦਾ ਸੀ, ਉਦੋਂ ਨਹੀਂ ਮਿਲਿਆ, ਫੇਰ ਬੰਦੀ ਆ ਗਈ, ਉਦੋਂ ਨਹੀਂ ਮਿਲਿਆ, ਤੇ ਹੁਣ ਜਦੋਂ ਉਹਨਾਂ ਨੂੰ ਆਸ ਬੱਝੀ ਵੀ ਪਾਣੀ ਜਿਹੜੀ ਵਾਟਰ ਵਰਕਸ ਦੀ ਪਾਈਪ ਹੈ ਪੰਜ ਦਸ ਕਿੱਲੇ ਜਿੰਨੀ ਕੁ ਪਊਗੀ ਉਹ ਨਵੀਂ ਪੈ ਰਹੀ ਹੈ ਤੇ ਆਪਾਂ ਨੂੰ ਕੱਸੀ ਦਾ ਪਾਣੀ ਮਿਲਣ ਲੱਗ ਜੂ, ਕਿਉਂਕਿ ਰਾਮਾ ਮੰਡੀ ਤੋਂ ਆਰਓ ਵਾਲੀਆਂ ਗੱਡੀਆਂ ਆਉਂਦੀਆਂ ਨੇ ਤੇ ਹਰ ਇੱਕ ਘਰ ਹੈ ਜਿਹੜਾ ਦਸ ਤੋਂ ਵੀਹ ਰੁਪਏ ਦਾ ਮੁੱਲ ਦਾ ਪਾਣੀ ਲੈ ਕੇ ਪੀ ਰਿਹਾ ਗਾ। ਪਰ ਜਦੋਂ ਉਹਨਾਂ ਨੂੰ ਆਸ ਬੱਝੀ ਵੀ ਪਾਈਪਲਾਈਨ ਪੈਣ ਲੱਗੀ ਹੈ ਤਾਂ ਪਰ ਜਦੋਂ ਅੱਧੀ ਰਾਤ ਨੂੰ ਰਾਤ ਉਹ ਪਾਈਪਾਂ ਲਾਹ ਕੇ ਗਏ ਹੈ ਤਾਂ ਉਹ ਪਾਈਪ ਹੈ ਜਿਹੜੇ ਉਹ ਰਿਪੇਅਰ ਕੀਤੇ ਹੋਏ ਹੈ, ਬਕਾਇਦਾ ਸੀਮੈਂਟ ਤੁਰਤ ਦਾ ਲੱਗਿਆ ਹੋਇਆ ਦਿਖਾਈ ਦੇ ਰਿਹਾਗਾ। ਲੋਕ ਪਿੰਡ ਦੇ ਇੱਥੇ ਇਕੱਠੇ ਹੋਏ ਆ, ਉਹਨਾਂ ਨਾਲ ਵੀ ਗੱਲਬਾਤ ਕਰਾਂਗੇ। ਰਿਪੇਅਰ ਕੀਤੇ ਹੋਏ ਪਾਈਪ ਆ, ਹੱਥਾਂ ਨਾਲ ਸੀਮੈਂਟ ਭੁਰ ਰਿਹਾਗਾ ਤੇ ਜਿਹੜੇ ਉਹਨਾਂ ਦੇ ਵਿੱਚ ਮੋਰੇ ਵੀ ਦਿਖਾ ਰਹੇ ਆ। ਆਹ ਪਾਈਪ ਲਾਈਨ ਆ, ਦਸ ਤੋਂ ਬਾਰਾਂ ਦਿਨ ਹੋ ਗਏ ਪੱਟ ਕੇ ਸਿੱਟਤੀ, ਕੋਈ ਪਾਣੀ ਦਾ ਪੀਣ ਵਾਲੇ ਕੰਨੀ ਧਿਆਨ ਨਹੀਂ ਦੇ ਰਿਹਾ, ਕੋਈ ਮਹਿਕਮੇ ਦਾ ਬੰਦਾ ਚਾਰ ਪੰਜ ਦਿਨਾਂ ਤੋਂ ਇੱਥੇ ਨਹੀਂ ਪਹੁੰਚਿਆ। ਜਿਹੜੀ ਇਹ ਪਾਈਪਲਾਈਨ ਸੀ ਇਹ ਜਿੱਥੇ ਪੰਜ ਸੱਤ ਦਿਨਾਂ 'ਚ ਪੈਣੀ ਸਹੀ ਸੀ, ਉੱਥੇ ਦਸ ਬਾਰਾਂ ਦਿਨ ਤਾਂ ਇਹਨੂੰ ਪੱਟੀ ਨੂੰ ਸਿੱਟੀ ਨੂੰ ਹੋ ਗਏ, ਕੋਈ ਧਿਆਨ ਨਹੀਂ ਦਿੱਤਾ ਜਾ ਰਿਹਾ। ਸੈਕਟਰੀ ਸਾਹਿਬ ਨਾਲ ਗੱਲ ਕੀਤੀ ਹੈ, ਕਿੱਥੋਂ ਪਾਈਪ ਆਈ ਹੈ, ਕਿਹਨੇ ਮੰਗਵਾਈ ਹੈ, ਕੀ ਮਸਲਾ, ਪੂਰੀ ਗੱਲਬਾਤ ਪਿੰਡ ਦੇ ਲੋਕਾਂ ਨਾਲ ਵੀ ਕਰਦੇ ਹਾਂ।
ਹੈਲੋ।
ਹੈਲੋ,
ਹਾਂਜੀ,
ਸਤਿ ਸ਼੍ਰੀ ਅਕਾਲ ਜੀ।
ਸਤਿ ਸ਼੍ਰੀ ਅਕਾਲ ਜੀ।
ਸੈਕਟਰੀ ਸਾਹਿਬ ਬੋਲ ਰਹੇ ਹੋ ਜੀ?
ਹਾਂਜੀ ਹਾਂਜੀ।
ਅੱਛਾ, ਮੈਂ ਪੱਤਰਕਾਰ ਬੋਲਦਾ ਜੀ ਸੱਚ ਦਾ ਸੁਨੇਹਾ ਤੋਂ।
ਹਾਂਜੀ ਹਾਂਜੀ।
ਅੱਛਾ, ਇੱਕ ਤੁਸੀਂ ਪਾਈਪਲਾਈਨ ਪੈ ਰਹੀ ਹੈ ਮਲਕਾਣੇ ਪਿੰਡ,
ਹਾਂਜੀ ਹਾਂਜੀ।
ਤੇ ਉਹ ਪਾਈਪਲਾਈਨ ਜਿਹੜੀਆਂ ਕੋਈ ਲਾਈਆਂ ਨੇ ਉਹ ਕਹਿੰਦੇ ਵੀ ਬਹੁਤ ਜ਼ਿਆਦਾ ਨਰਮ, ਉਹਨਾਂ ਦੀ ਰਿਪੇਅਰ ਹੋਈ ਹੋਈ ਹੈ, ਕੀ ਕਾਰਨ ਉਹਦਾ ਜੀ?
ਦੇਖੋ ਜੀ, ਅਸੀਂ ਕੁਝ ਨਹੀਂ ਕਹਿ ਸਕਦੇ, ਅਸੀਂ ਗਏ ਹੀ ਨਹੀਂ ਉੱਥੇ ਜੀ। ਕੱਲ ਨੂੰ ਦੇਖਾਂਗੇ, ਅੱਜ ਨਾ ਮਰਗ ਹੋ ਗਈ ਸੀ, ਕੱਲ ਆਈਆਂ ਉਹ ਪੈਪਾਂ।
ਅੱਛਾ ਜੀ।
ਤੇ ਕੱਲ ਨੂੰ ਜਾ ਕੇ ਦੇਖੂੰਗਾ ਜੀ ਮੈਂ।
ਨਹੀਂ, ਪਾਈਪਲਾਈਨ ਮੰਗਵਾ ਕੌਣ ਰਿਹਾ, ਕਿੱਥੋਂ ਆ ਰਹੀ ਹੈ ਜੀ?
ਇਹ ਇਹ ਖਿਆਲ ਨਹੀਂ ਜੀ ਕੋਈ, ਇਹ ਨਾ ਇਹਨਾਂ ਨੇ ਭੇਜੀਆਂ ਆਪਣਾ ਐਮਐਲਏ ਨੇ।
ਅੱਛਾ, ਐਮਐਲਏ ਸਾਹਿਬ ਮੰਗਾ ਰਹੇ ਆਪ?
ਹਾਂਜੀ ਹਾਂਜੀ।
ਠੀਕ ਹੈ, ਹੁਣ ਤੁਸੀਂ ਕੱਲ ਆਉਂਗੇ, ਆਉਣਾ ਨਹੀਂ ਅੱਜ?
ਮੈਂ ਕੱਲ ਆਉਂਗਾ ਜੀ, ਹਾਂ, ਅੱਜ ਨਹੀਂ ਆਉਣਾ ਜੀ, ਅੱਜ ਨਾ ਮਰਗ ਹੋ ਗਈ ਸੀ, ਉੱਧਰ ਗਿਆ ਹੋਇਆ ਮੈਂ, ਛੁੱਟੀ ਲਈ ਹੋਈ ਹੈ।
ਠੀਕ ਹੈ, ਠੀਕ ਹੈ। ਇਹਨਾਂ ਨਾਲ ਗੱਲ ਕਰਦੇ ਹਾਂ। ਸਰਪੰਚ ਸਾਹਿਬ, ਆਹ ਪਾਈਪ ਜਿਹੜੇ ਆਏ ਆ, ਕਿੰਨਾ ਟਾਈਮ ਹੋ ਪਾਈਪ ਕਿਉਂ ਨਹੀਂ ਪੈ ਰਹੀ, ਕੀ ਕਾਰਨ ਆ?
ਵੀਹ ਦਿਨ ਹੋ ਗਏ ਪੱਟੇ ਨੂੰ ਇਹਨੂੰ।
ਅੱਛਾ।
ਪਿੰਡ ਤੇ ਆਇਆ ਬਾਈ ਜਾਂਦਾ ਤੇ ਪਾਈਪਾਂ ਲਿਆ ਕੇ ਸਿੱਟਤੀਆਂ, ਮੁੜ ਕੇ ਕੋਈ ਆਇਆ ਨਹੀਂ।
ਆ ਨਰਮਾ
ਹਾਂ, ਪਾਈਪ ਵੀ ਮਾੜੇ ਮੋਟੇ ਨਰਮ ਲੱਗਦੇ ਨੇ।
ਨਰਮਾ
ਪਰ ਫੇਰ ਹੋਈ ਆ।
ਆ ਖੜਾ ਬਾਈ, ਇਹਨੂੰ ਪੁੱਛਦੇ ਆ ਕੀ ਕੀ ਕਾਰਨ ਆ?
ਕਾਰਨ ਭਰਾਵਾ ਹੋ ਤਾਂ ਟਰਾਲੀ ਚੰਗੀ ਸੀਗੀ, ਆ ਨਰਮਾ ਮੋਰਾ ਦੇਖ, ਇਹ ਤਾਂ ਚੱਲਣੇ ਨਹੀਂ, ਕੁਛ ਦਿਨ ਵੀ ਨਹੀਂ ਚੱਲਣੇ ਇਹਦਾ। ਉਹ ਪੂਰੀ ਜਾਂਦੇ ਆ, ਟੁੱਟੇ ਪੈਪ ਆ, ਉਹ ਦੇਖ ਆ ਸੀਰੇ ਵਰਗਿਆਂ ਨੂੰ ਪੁੱਛ ਲੈ, ਚੰਗੇ ਪੈ ਜਾਣ ਪਿੰਡ ਖਾਤਰ ਤਾਂ ਚੰਗੀ ਗੱਲ ਆ।
ਅੱਛਾ, ਨਹੀਂ ਆ ਇਹਨਾਂ ਤੇ ਮੋਹਰਾਂ ਵੀ ਲੱਗੀਆਂ ਹੋਈਆਂ ਆਈਐਸਆਈ।
ਇਹ ਉਹ ਤੁਰਤ ਲਾਈਆਂ ਕਾਲੇ ਤੇਲ ਨਾਲ ਠੀਕ ਦਿਖਾ ਦੇ।
ਤੁਰ ਤੁਰਤ ਲਾਈਆਂ ਹੋਈਆਂ ਇਹ, ਦਿਖਾਇਓ ਇਹਨਾਂ ਨੂੰ।
ਮਾਲਕ ਕੇ।
ਅੱਛਾ।
ਕੋਈ ਕਿਆ
ਆ ਦੇਖ।
ਤਾਂ ਜਾ ਜਾ।
ਉਹ ਢਿੱਡ ਜਾ ਖੁਰਚਣਾ ਇਹਦਾ ਯਾਰ, ਕਿੱਥੇ ਆ ਆਪਣਾ?
ਇਹਦਾ ਧੱਕਾ ਯਾਰ ਔਰ
ਇਹਦਾ ਇਹਦੇ ਨਾਲ ਤਾਂ ਪੁਰਾਣੇ ਹੀ ਤਕੜੇ ਪਏ ਆ ਪਾਈਪ ਯਾਰ। ਆ ਸਾਰਿਆਂ ਦੀ ਰਿਪੇਅਰ ਹੋਈ ਜਾ ਦੇ, ਮਿੰਟ ਲੱਗਿਆ। ਲੈ।
ਉਹ ਛੋਟੇ ਫਿਰ ਖੜਦਾ ਨਹੀਂ ਨੇ ਤੇ ਨਵੇਂ ਤੇ ਪ- ਇਹ।
ਇਹ ਨਹੀਂ ਚੱਲਦੇ ਪਿੰਡ।
ਆ ਉਹੀ ਭੁਰੀ ਜਾਂਦੀ ਹੈ। ਆ ਲੈ, ਕੱਲੀ ਬਰੇਤੀ ਲੱਗੀ ਆ। ਕੀ ਕਰ ਵਿੱਚ ਹੀ ਤੇੜਾ ਉਮ ਜਕਰ ਆ ਤੇੜਾ ਆਈ ਪਈ ਏ, ਆ ਆਈ ਪਈ ਲੈ। ਆ ਬੁਰਾ ਹਾਲ ਆ। ਚਲੋ ਇਹਦੇ ਵਿੱਚ ਵੀ ਤੇੜਾ, ਇਹਦੇ ਅੰਦਰਲੇ ਪਾਸੇ ਵੀ ਤੇੜਾ। ਐ ਵੀ ਪਿੰਡ ਨੂੰ ਪਾਈਪ ਚੰਗੀ ਪੈ ਜੇ।
ਨਰਮਾ
ਵੀਹ ਪੰਜਾਹ ਹਜ਼ਾਰ ਦਾ ਫਰਕ ਪੈਂਦਾ ਹੋਊ ਜੀ ਸਾਰਾ। ਪੰਜ ਕਿੱਲੇ ਬਾਹੀ ਹੈ ਇਹ ਵੀ। ਚਲ ਪਿੰਡ ਨੂੰ ਚੰਗੀ ਪੈਪ ਪੈ ਜੇ, ਪਿੰਡ ਨੂੰ ਪਾਣੀ ਜਾਣ ਲੱਗ ਜੇ।
ਆਹ ਰਿਪੇਅਰ
ਰਿਪੇਅਰ ਕਰੇ ਹੋਏ ਲੱਗਦੇ ਆ।
ਇਹ ਰਿਪੇਅਰ ਹੀ ਕਰਿਆ ਸਾਰੇ, ਉਹੀ ਭੁਰੀ ਬਰੇਤੀ ਲੱਗੀ ਜਾ। ਦੇਖ ਲਓ ਲੈ, ਕੱਲੀ ਬਰੇਤੀ ਲੱਗੀ, ਇਹਦੇ ਵਿੱਚ ਵੀ ਤੇੜਾ ਹੈ। ਇਹਦੇ ਵਿੱਚ ਆ ਦਿਖਾਓ ਇਧਰੋਂ ਅੰਦਰੋਂ, ਆ ਦੇਖੋ, ਆਹ ਤੇੜਾ ਜਿਹੜੀਆਂ ਵਿੱਚ ਹੈ, ਆਹ ਤੇੜਾ ਆ ਜਾਂਦੀ, ਤੇੜ ਸਾਰੀ ਵਿੱਚ ਜਾਂਦੀ। ਘਰੇ ਚਲਾ ਕੇ ਗਏ ਰਾਤ ਪੈਪਾਂ ਤੇ ਉਹ ਪੈਪਾਂ ਇਹਦੇ ਵਿੱਚ ਨਾ ਮਾੜਾ ਮਟੀਰੀਅਲ ਲੱਗਿਆ, ਬਰੇਤੀ ਹੈ ਕੱਲੀ ਭੁਰੀ ਜਾਂਦੀ ਆ। ਦੇਖ ਲਓ, ਬੁਰਾ ਹਾਲ ਹੈ ਇਹਦਾ। ਕੋਈ ਐ ਵੀ ਐ ਐਸਤਾ ਇਹਦੇ ਵੀ ਪਿੰਡ ਨੂੰ ਕੋਈ ਚੰਗੀ ਪੈਪ ਪੈ ਜੇ, ਕੋਈ ਵੀਹ ਪੰਜਾਹ ਹਜ਼ਾਰ ਦਾ ਫਰਕ ਪਊ ਸਾਰਾ। ਇਹ ਪੰਜ ਕਿੱਲੇ ਬਾਹੀ ਜੇ ਚੰਗੀ ਪੈਪ ਆ ਜੇ ਤਾਂ ਪਿੰਡ ਤੇ ਐ ਮਾਰਨ ਫੜ ਜੇ।
ਇਹ ਇਹ ਰਾਤ ਲਾਈਆਂ ਨੇ?
ਇਹ ਹਾਂ, ਰਾਤ ਹਨੇਰੇ ਹੋਏ ਲੱਗ ਗਈ।
ਨੇਰੇ ਹੋਏ।
ਹਾਂਜੀ।
ਇਹ ਨਹੀਂ ਚੱਲਦੇ ਚੁਲਦੇ ਬਾਈ।
ਨਾ ਹੋਰ ਨਹੀਂ ਕਹਿੰਦੇ।
ਆ ਕੇ ਜਿੱਦਾਂ ਦੇ ਖਾਲ ਪਵਾ ਦੇ।
ਤੇ ਉਹ।